ਬਾਈ ਸਤਿ ਸ੍ਰੀ ਅਕਾਲ ਸਾਰਿਆਂ ਨੂੰ ਜੀ। ਸਾਊਦੀ ਅਰਬ ਤੋਂ ਬੋਲਦੇ ਹਾਂ, ਜੱਦਾ ਸਿਟੀ ਦੇ ਵਿੱਚ। ਸਾਨੂੰ ਤਿੰਨ ਤਿੰਨ ਮਹੀਨੇ ਹੋ ਗਏ ਸੈਲਰੀ ਨਹੀਂ ਮਿਲੀ ਅਤੇ ਨਾ ਸਾਨੂੰ ਕੰਪਨੀ ਘਰੇ ਭੇਜ ਰਹੀ ਆ।
ਸਾਡੀ ਕੋਈ ਪਰੇਸ਼ਾਨੀ
ਅਸੀਂ M L A Bhagwant Mann ji ਨੂੰ ਬੇਨਤੀ ਕਰਦੇ ਹਾਂ ਕਿ ਸਾਨੂੰ ਇੱਥੋਂ ਲੈ ਕੇ ਜਾਣ, ਅਸੀਂ ਇੱਥੇ ਬਹੁਤ ਦੁਖੀ ਹਾਂ।
ਸੁਸ਼ਮਾ ਸਵਰਾਜ।
ਸਾਰਿਆਂ ਨੂੰ ਬੇਨਤੀ ਕੀਤੀ ਜਾਂਦੀ ਹੈ, ਸੁਸ਼ਮਾ ਸਵਰਾਜ ਨੂੰ ਅਸੀਂ ਕਹਿੰਦੇ ਹਾਂ ਵੀ ਸਾਨੂੰ ਕਿਸੇ ਵੀ ਤਰੀਕੇ ਨਾਲ ਇੱਥੋਂ ਲੈ ਕੇ ਜਾਓ, ਅਸੀਂ ਬਹੁਤ ਔਖੇ ਹਾਂ। ਰੋਟੀ ਨਹੀਂ ਮਿਲਦੀ, ਤਿੰਨ ਤਿੰਨ ਮਹੀਨੇ ਹੋ ਗਏ ਸੈਲਰੀ ਨਹੀਂ ਲਈ।
घर भी नहीं भेजता।
ਹਮਾਰਾ ਸਾਡੇ ਇੱਕ ਬੰਦਾ ਬਿਮਾਰ ਆ, ਇਹ ਗੁਰਦੀਪ ਸਿੰਘ ਜੀ, ਹਾਰਟ ਦੀ ਪ੍ਰੋਬਲਮ ਹੈ ਇਹਨੂੰ ਅਤੇ ਇਹਨੂੰ ਭੇਜ ਇਹਨੂੰ ਵੀ ਨਹੀਂ ਭੇਜ ਰਹੇ ਗੇ।
ਆ ਗੁਰਦੀਪ ਸਿੰਘ, ਇਹ ਹਾਰਟ ਦੀ ਪ੍ਰੋਬਲਮ ਆ।
ਅਸੀਂ ਆਖਿਆ ਜੀ ਅਸੀਂ ਜਾਣਾ, ਕਿਸੇ ਹਿਸਾਬ ਨਾਲ ਅਸੀਂ ਜਾਣਾ ਚਾਹੁੰਦੇ ਹਾਂ।
ਹਾਂਜੀ।
ਅਸੀਂ ਛੇ ਬੰਦੇ ਹਾਂ ਜੀ, ਪੰਜ ਪੰਜਾਬੀ ਹਾਂ ਜੀ, ਇੱਕ ਮੁੰਡਾ ਇਹ ਹੈ ਯੂਪੀ ਦਾ ਜੀ। ਹਾਂਜੀ, ਤੁਹਾਡਾ ਬਹੁਤ ਬਹੁਤ ਧੰਨਵਾਦ ਹੋਊਗਾ ਜੀ, ਜੇ ਤੁਸੀਂ ਇੱਥੋਂ ਲੈ ਜਾਓਗੇ ਤਾਂ ਤੁਹਾਡੀ ਸਾਰੀ ਉਮਰ ਰਿਣੀ ਰਵਾਂਗੇ।
ਬੋਲ ਸੇ ਇਹੀ
Thank you, ਮਿਹਰਬਾਨੀ।
ਅਮਨ ਅਮਨਦੀਪ ਨੂੰ ਕਹਿ।